ਮੁਕਤਸਰ ਦੀ ਖਬਰ ਹੈ ਤੇ ਮੁਕਤਸਰ ਦੇ ਆਸੇ-ਪਾਸੇ ਦੀ ਖਬਰ ਹੈ, ਬਰਕੰਦੀ, ਮੁਕਤਸਰ, ਗਿੱਦੜਬਾਹਾ, ਸਾਰਿਆਂ ਦੀ ਚਰਚਾ ਹੈ।
ਜੱਸੇ ਆਣਾ, ਸਕਾਂ ਵਾਲੀ, ਕਈ ਪਿੰਡ ਨੇ।
ਕਈ ਪਿੰਡ ਨੇ ਮੁਕਤਸਰ ਦੇ ਆਸੇ-ਪਾਸੇ ਸਾਰੇ ਹੀ ਹੋ ਗਏ।
ਜੀ ਜੀ ਜੀ।
ਤੇ ਇੱਥੇ ਤੇ ਕਹਿੰਦੇ ਮਨਰੇਗਾ ਦੇ ਵਿੱਚ ਕਰੋੜਾਂ ਦਾ ਘਪਲਾ ਹੋ ਗਿਆ, ਕਰੋੜਾਂ ਰੁਪਏ ਦਾ।
ਮੈਨੂੰ ਸਮਝ ਨਹੀਂ ਆਈ, ਭਾਸਕਰ ਅਖਬਾਰ ਨੇ ਸ਼ਾਇਦ ਦੋ ਬਲਾਕਾਂ ਦਾ ਕੁੱਲ ਮਿਲਾ ਕੇ 4 ਕਰੋੜ ਸਮਥਿੰਗ ਦੱਸਿਆ, ਟ੍ਰਿਬਿਊਨ ਵਾਲਿਆਂ ਨੇ ਸ਼ਾਇਦ 2 ਕਰੋੜ ਦੇ ਆਸ-ਪਾਸ ਦੱਸਿਆ।
ਹਾਂਜੀ, ਥੋੜਾ ਫਿਗਰ ਦੇ ਵਿੱਚ ਤਾਂ ਫਰਕ ਹੈਗਾ।
ਫਿਗਰ ਦੇ ਵਿੱਚ ਹੈ ਦੋਨਾਂ ਰਿਪੋਰਟਾਂ ਦੇ ਵਿੱਚ, ਜੇ ਤੁਸੀਂ ਦੇਖੋਗੇ।
ਹੂੰ। ਉਹ ਇੱਕ ਪਾਸੇ 1 ਕਰੋੜ 93 ਲੱਖ ਰੁਪਈਆ, ਫਿਰ 57 ਲੱਖ ਰੁਪਈਆ ਬਰਕੰਦੀ ਵਾਲਾ ਵੱਖਰਾ।
ਹਾਂਜੀ ਹਾਂਜੀ, ਸ਼ਾਇਦ ਕੁਝ ਇਸ ਤਰ੍ਹਾਂ ਦਾ ਹੈ ਨਾ ਜੀ।
ਹਾਂਜੀ।
ਬਰਕੰਦੀ ਦੇ ਵਿੱਚ ਤੇ 1 ਕਰੋੜ 57 ਲੱਖ ਤੱਕ ਚਲੇ ਗਏ ਸ਼ਾਇਦ ਮਾਮਲਾ।
ਹੂੰ।
ਦੇਖੋ, ਤੁਹਾਨੂੰ ਇੱਕ ਚੀਜ਼ ਨਾ ਯਾਦ ਹੋਣੀ ਆ ਕਿ ਜਦੋਂ ਰਾਜਾ ਵੜਿੰਗ ਪਾਵਰ ਚ ਆਏ, ਰਾਜਾ ਵੜਿੰਗ ਅਸਲ ਚ ਵਿਧਾਇਕ ਤੇ ਬਣੇ ਸੀਗੇ ਪਹਿਲਾਂ ਵੀ, ਪਰ ਰਾਜਾ ਵੜਿੰਗ ਬਹੁਤ ਪਾਵਰਫੁਲ ਬਣ ਕੇ ਗਿੱਦੜਬਾਹਾ ਪਰਤੇ ਉਦੋਂ ਜਦੋਂ ਸਰਕਾਰ ਇਹਨਾਂ ਦੀ ਆ ਗਈ, ਤੇ ਰਾਜਾ ਵੜਿੰਗ ਫਿਰ ਮੰਤਰੀ ਤੱਕ ਵੀ ਪਹੁੰਚਦੇ ਆ।
ਜੀ। ਹੂੰ। ਹੂੰ।
ਉਸ ਵੇਲੇ ਕੀ ਹੋਇਆ ਕਿ ਜੇ ਤੁਸੀਂ ਇਹਨਾਂ ਪਿੰਡਾਂ 'ਚ ਜਾਓਗੇ ਨਾ, ਕਦੇ ਤੁਹਾਨੂੰ ਮੌਕਾ ਮਿਲੇ, ਵੈਸੇ ਤੁਸੀਂ ਦੇਖਿਆ ਹੋਣਾ, ਇਹ ਗਿੱਦੜਬਾਹਾ ਵਾਲੇ ਜਿਹੜੇ ਪਿੰਡ ਆ, ਇਹਨਾਂ ਦੇ ਵਿੱਚ ਜਿੱਦਾਂ ਸਟੇਡੀਅਮ ਵਗੈਰਾ, ਗਲੀਆਂ, ਨਾਲੀਆਂ, ਛੱਪੜਾਂ, ਇਹ ਜਿਹੜਾ ਮਨਰੇਗਾ ਵਾਲਾ ਚੱਲਦਾ ਹੁੰਦਾ ਹੈ, ਇਹ ਕੰਮ ਬੜਾ ਚੱਲਿਆ।
ਹਾਂਜੀ, ਲਗਭਗ ਆਪਣੇ ਚਲੋ। ਹੂੰ। ਹੂੰ।
ਰਾਜਾ ਵੜਿੰਗ ਬਾਰੇ ਇਹ ਚਰਚਾਵਾਂ ਚੱਲੀਆਂ ਕਿ ਰਾਜਾ ਵੜਿੰਗ ਨੇ ਆਸੇ-ਪਾਸੇ ਕੰਮ ਹੁੰਦਾ ਨਹੀਂ ਹੁੰਦਾ ਉਹਦੀ ਬਹੁਤੀ ਪਰਵਾਹ ਨਹੀਂ ਕੀਤੀ, ਯਾਨੀ ਮਲੋਟ ਲੰਬੀ ਕੀ ਚੱਲ ਰਿਹਾ ਬਈ, ਯਾਨੀ ਆਪਦੇ ਹਲਕੇ ਨੂੰ ਖਿੱਚਿਆ ਸਭ ਕੁਝ ਕਿ ਬਈ ਮੈਂ ਇੱਥੇ ਕੋਈ ਕਸਰ ਨਾ ਛੱਡਾਂ।
ਹੂੰ। ਜੀ। ਹੂੰ। ਬਿਲਕੁਲ।
ਠੀਕ ਹੈ ਜੀ, ਹਰੇਕ ਲੀਡਰ ਦੀ ਹੁੰਦੀ ਹੈ ਚਾਹਨਾ, ਜਿਵੇਂ ਬਾਦਲ ਸਾਹਿਬ ਦੀ ਚਾਹਨਾ ਸੀ ਕਿ ਲੰਬੀ ਲਿਸ਼ਕਦਾ ਰਵੇ, ਦੂਜਾ ਪੰਜਾਬ ਬਾਅਦ ਚ ਦੇਖਾਂਗੇ।
ਹੂੰ ਹੂੰ। ਬਿਲਕੁਲ। ਜੀ, ਤੇ ਲਿਸ਼ਕ ਦਾ ਉਦੋਂ ਉਸ ਟਾਈਮ ਬਹੁਤ ਕੰਮ ਹੋਇਆ ਇੱਧਰਲੇ ਏਰੀਏ 'ਚ।
ਉਹ ਆ ਬਾਈ ਠੀਕ ਹੈ, ਹੋਇਆ ਵੀ ਹੈ, ਨੋ ਡਾਊਟ, ਸਹੀ ਹੈ ਜੀ, ਸਹੀ ਆ, ਮੈਂ ਇਸ ਗੱਲ ਤੇ ਮੁਨਕਰ ਨਹੀਂ ਆ।
ਜੀ। ਹੂੰ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਉਸ ਦਰਮਿਆਨ ਕੁਝ ਚੀਜ਼ਾਂ ਦਾ ਜਿਹੜਾ ਹੈ ਨਾ ਉਹ ਹੁਣ, ਕਿਉਂਕਿ ਮਨਰੇਗਾ ਤੁਹਾਨੂੰ ਪਤਾ ਨਾ ਸਕੀਮ ਜਿਹੜੀ ਸੈਂਟਰ ਦੀ ਆ, ਤਾਂ ਜਦੋਂ ਸ਼ਿਕਾਇਤਾਂ ਹੋਈਆਂ, ਸ਼ਾਇਦ ਇੱਕ RTI ਵਾਲੇ ਸੱਜਣ ਤੁਹਾਡੇ ਕੋਲ ਵੀ ਆਏ ਸੀਗੇ, ਯਾਦ ਹੋਣਾ ਤੁਹਾਨੂੰ, ਸਾਬਕਾ ਫੌਜੀ।
ਸੈਂਟਰ ਦੀ, ਬਿਲਕੁਲ। ਹੂੰ। ਜੀ, ਬਿਲਕੁਲ।
ਇਹ ਉਹੀ ਗੇਮ ਹੈ, ਠੀਕ ਹੈ ਜੀ, RTI ਰਾਹੀਂ ਇਹ ਪਹਿਲਾਂ ਘਪਲਾ ਨਿਕਲਿਆ ਜੀਗਾ।
ਆਏ ਓਕੇ। ਹੂੰ, ਆਏ ਸੀ, ਹਾਂਜੀ। ਜੀ।
ਉਹ ਸਾਬਕਾ ਫੌਜੀ ਬਹੁਤ ਉਹਨਾਂ ਨੇ ਮਤਲਬ ਕਿ ਜ਼ੋਰ ਲਾਇਆ, ਬਹੁਤ ਮਿਹਨਤ ਕੀਤੀ।
ਮਿਹਨਤ ਬਹੁਤ ਕੀਤੀ ਫਿਰ ਉਸ ਦਿਨ ਵੀ ਉਹਨਾਂ ਤੋਂ ਲੱਗ ਰਿਹਾ ਸੀ ਕਿ ਸ਼ਿੱਦਤ ਨਾਲ ਕਰ ਰਹੇ ਨੇ।
ਤਾਂ ਤੁਸੀਂ ਦੇਖਿਆ ਨਾ ਕਿ ਪੁਲੰਦਾ ਕਿੱਡਾ ਵੱਡਾ ਸੀਗਾ।
ਹੂੰ।
ਇਹ ਗੇਮ RTI ਤੋਂ ਫੜੀ ਗਈ।
ਜੀ।
ਜਿਸ ਵੇਲੇ RTI ਤੋਂ ਫੜੀ ਗਈ ਤੇ ਫਿਰ ਸ਼ਿਕਾਇਤ ਹੋਈ, ਇੱਕ ਕੇਂਦਰੀ ਟੀਮ ਨੇ ਆ ਕੇ ਜਾਂਚ ਪੜਤਾਲ ਕੀਤੀ ਆ, ਜਿਹਦੇ 'ਚ ਹੁਣ ਕੁਝ BDPO ਹੁੰਦੇ, ਵੈਸੇ ਆਪਾਂ BDO ਕਹਿ ਦਿੰਦੇ ਆ, ਕੋਈ ਉਸ ਟਾਈਮ ਗਿੱਦੜਬਾਹਾ ਸੀ ਤੇ ਮਲੋਟ ਆ ਗਿਆ, ਕੋਈ ਇੱਧਰ ਮੁਕਤਸਰ ਸੀ ਤੇ ਕੋਈ ਇੱਧਰ ਹੋ ਗਿਆ, ਯਾਨੀ ਉਹ ਸਾਰੇ ਅਫਸਰ ਹੁਣ ਫਸ ਗਏ।
ਹੂੰ। ਹਾਂਜੀ। ਹੂੰ ਹੂੰ। ਜੀ।
ਇਹੋ ਜਿਹਾ ਕੰਮ ਚੱਲਿਆ ਕਿ ਬਰਕੰਦੀ ਦੇ ਵਿੱਚ, ਇਹ ਬਰਕੰਦੀ ਪਿੰਡ ਰੋਜ਼ੀ ਬਰਕੰਦੀ ਜੀ ਦਾ ਪਿੰਡ, ਜਿਨ੍ਹਾਂ ਤੇ ਟੀਚਰ ਵੀ ਕਰਦੇ ਹੁੰਦੇ ਮਾਨ ਸਾਹਿਬ ਕਈ ਵਾਰ, ਤੁਹਾਨੂੰ ਪਤਾ ਉਹ ਇਸ ਤਰ੍ਹਾਂ ਦੇ ਬਿਆਨਾਤ ਦਿੰਦੇ ਰਹਿੰਦੇ ਆ।
ਬਿਲਕੁਲ। ਹੂੰ।
ਰੋਜੀ ਬਰਕੰਦੀ ਜੀ ਦੇ ਪਿੰਡ ਬਾਰੇ ਕਿਹਾ ਗਿਆ ਕਿ ਇੱਥੇ ਤੇ ਝੀਲ ਬਣਨੀ ਸੀ, ਝੀਲ ਬਣਨੀ ਹੈ ਜੀ।
ਜੀ।
ਉਹ ਕਹਿੰਦੇ ਕਿ 25-25 50 ਝੀਲ ਛੱਡ, ਕੋਈ ਇੱਟ ਵੀ ਲੱਗੀ ਵਿਖਾ।
ਹੂੰ ਹੂੰ ਝੀਲ ਦਾ ਨਕਸ਼ਾ ਹੀ ਹੈ ਜੀ।
ਉਹ ਝੀਲ ਹੀ ਸਾਰੀ ਚਟਮ ਹੋ ਗਈ ਜੀ। ਠੀਕ ਹੈ ਨਾ? ਤਾਂ ਮਤਲਬ ਕਿ ਇਸ ਤਰ੍ਹਾਂ ਇਹ ਸਾਰਾ ਕੁਝ ਜਿਹੜਾ ਹੈ ਨਾ, ਉਹ ਹੋਇਆ ਕਿ ਕੁਝ ਕੰਮਾਂ ਲਈ ਜਿਹੜੇ ਵਰਕ ਕੋਡ ਰੱਖੇ ਜਾਂਦੇ ਆ ਕਿ ਉਹਦੇ ਮੁਤਾਬਕ ਭੁਗਤਾਨ ਹੁੰਦਾ, ਭੁਗਤਾਨ ਦੇ ਅਨੁਸਾਰ ਕੰਮ ਨਹੀਂ ਹੋਏ, ਯਾਨੀ ਉਹ ਬੇਨਿਯਮੀਆਂ ਫੜੀਆਂ ਗਈਆਂ।
ਜੀ। ਹੂੰ
ਤੇ ਜਿਹੜਾ ਤੁਸੀਂ ਹੁਣ ਦੇਖ ਲਓ ਕਿ ਦੋ ਬਲਾਕਾਂ ਦਾ ਹੀ ਕਰੋੜਾਂ 'ਚ ਗਿਆ ਮਸਲਾ, ਜੇ ਪੂਰੇ ਪੰਜਾਬ ਦੇ ਵਿੱਚ ਸਰ ਇੱਥੇ ਬਹੁਤ ਕੰਮ ਚੱਲਦਾ ਬੜਾ। ਮੈਂ ਤੁਹਾਨੂੰ ਦੱਸਾਂ, ਫੰਡਾ ਤਗੜਾ ਹੈ ਇਹਨਾਂ ਚੀਜ਼ਾਂ ਦਾ ਸਰ, ਬਹੁਤ ਖੇਡਾਂ ਨੇ। ਜਿਵੇਂ ਜਿਵੇਂ ਗਾਂਹ ਤੁਰੇ ਜਾਓਗੇ, ਤੁਹਾਨੂੰ ਪਤਾ ਲੱਗੂ ਸਿਸਟਮ ਦੇ ਵਿੱਚ ਹੋਰ 5 ਸਾਲਾਂ ਨੂੰ ਕਿ ਯਾਰ ਕੀ ਖੇਡਾਂ ਹੁੰਦੀਆਂ। ਇਹਨਾਂ ਦੇ ਹੀ ਬੰਦਿਆਂ ਦੀਆਂ ਟਾਈਲਾਂ ਵਾਲੀਆਂ ਫੈਕਟਰੀਆਂ ਹੁੰਦੀਆਂ ਆ, ਜਿਵੇਂ ਲੋਕ ਟਾਈਲ ਲਾਉਣੀ ਆ, ਇਹਨਾਂ ਦੇ ਬੰਦਿਆਂ ਨੇ ਹੀ ਗਾਂਹ ਵਹੀਕਲ ਰੱਖੇ ਜਿਨ੍ਹਾਂ ਤੇ ਢੋਆ ਢੁਆਈ ਕਰਨੀ ਆ।
ਹੂੰ ਜੀ। ਬਿਲਕੁਲ।
ਠੀਕ, ਮਤਲਬ ਕਿ ਹਰੇਕ ਜਗ੍ਹਾ 'ਚੋਂ ਪ੍ਰੋਫਿਟ, ਸਮਾਨ ਚੁੱਕਣ ਤੋਂ ਲੈ ਕੇ ਸਭ ਕੁਝ, ਔਰ ਜਦੋਂ ਪੇਮੈਂਟ ਕਰਨੀ ਹੈ ਉਹਦਾ ਅੱਡ ਤੋਂ ਠੇਕੇਦਾਰ ਤੋਂ ਕਮਿਸ਼ਨ।
ਹੂੰ
ਸਰ ਬਹੁਤ ਵੱਡੀ ਗੇਮ ਹੈ, ਬਹੁਤ ਵੱਡੀ ਗੇਮ ਹੈ।
ਬਹੁਤ ਕੁਛ, ਹਰ ਇੱਕ ਚੀਜ਼ 'ਚੋਂ ਪੈਸਾ ਮਿਲਦਾ ਹੈ।
ਤਾਂ ਇਹਦੇ ਤੇ ਮੇਰੇ ਖਿਆਲ ਦੇ ਨਾਲ ਪੂਰੇ ਪੰਜਾਬ 'ਚੋਂ ਹੀ ਜਾਂਚ ਪੜਤਾਲ ਜਾਂ ਆਡਿਟ ਕਰਾ ਲੈਣਾ ਚਾਹੀਦਾ।
ਹੂੰ
ਬਹੁਤ ਪਹਿਲਾਂ ਅਸੀਂ ਜਦੋਂ ਨਾ ਪ੍ਰਿੰਟ ਮੀਡੀਆ 'ਚ ਹੁੰਦੇ ਸੀਗੇ, ਉਦੋਂ ਮਨਰੇਗਾ ਨਵੀਂ ਨਵੀਂ ਲਾਗੂ ਹੋਈ ਆ, ਤਾਂ ਉਦੋਂ ਜ਼ਿਆਦਾਤਰ ਇਹ ਚੱਲਦਾ ਹੁੰਦਾ ਸੀ ਜਿਵੇਂ ਜੰਗਲਾਤ ਵਾਲੇ ਨਹੀਂ, ਉਹਨਾਂ ਦੇ ਜਿਹੜੇ ਇਦਾਂ ਮਤਲਬ ਕਿ ਕੰਮ ਕਰਨ ਵਾਲੇ ਜਿਹੜੇ ਬਣ ਜਾਂਦੇ ਹੁੰਦੇ ਸੀ ਫਰਜ਼ੀ, ਉਹ ਮਤਲਬ ਕਿ ਹਾਜ਼ਰੀਆਂ ਪਾ ਦਿੱਤੀਆਂ ਜਾਂਦੀਆਂ, ਬੜਾ ਕੁਝ ਹੁੰਦਾ ਸੀਗਾ।
ਹਾਂਜੀ। ਹੂੰ ਹੂੰ ਜੀ।
ਉਦੋਂ ਅਸੀਂ ਇੱਕ ਦੋ ਸਟੋਰੀਆਂ ਇੱਧਰੋਂ ਕੀਤੀਆਂ ਸਨ, ਪਰ ਹੁਣ ਮਨਰੇਗਾ ਦੀਆਂ ਬੜੀਆਂ ਸ਼ਿਕਾਇਤਾਂ ਆ ਰਹੀਆਂ। ਤੇ ਕਮਾਲ ਦੀ ਗੱਲ ਹੈ ਕਿ ਝੀਲਾਂ ਤੱਕ ਹੀ ਖਾ ਗਏ ਲੋਕ ਹੈਂ।
ਹੂੰ
ਇਹ ਤੇ ਮੇਰੇ ਖਿਆਲ ਦੇ ਨਾਲ ਅਜੀਬ ਰਿਕਾਰਡ ਬਣਦੇ ਪਏ ਨੇ ਪੰਜਾਬ ਦੇ ਵਿੱਚ। ਇੱਕ ਵਾਰੀ ਮੈਂ ਤੁਹਾਨੂੰ ਸ਼ਾਇਦ ਅੱਗੇ ਵੀ ਗੱਲ ਦੱਸੀ ਸੀ, ਜੇ ਨਹੀਂ ਤੇ ਮੈਂ ਫੇਰ ਦੱਸ ਦਿੰਦਾ। ਫਿਰੋਜ਼ਪੁਰ ਦੇ ਵਿੱਚ ਆ ਜਿਹੜਾ ਹੈਗਾ ਛਾਉਣੀ ਵਾਲਾ ਏਰੀਆ, ਇਹਦੇ ਵਿੱਚ ਸੀਵਰੇਜ ਪੈਣਾ ਸੀਗਾ।
ਹਾਂਜੀ। ਹੂੰ
ਕੋਈ ਗੱਲ ਅੱਜ ਤੋਂ 9-10 ਸਾਲ ਪਹਿਲਾਂ ਦੀ ਹੋਣੀ ਆ। ਤੇ ਸੀਵਰੇਜ ਜਿਸ ਵੇਲੇ ਪੈਣਾ ਸੀਗਾ ਤੇ ਉਸ ਵੇਲੇ ਜੀ ਇਹ ਹੋਇਆ ਕਿ ਕਿਸੇ ਨੇ ਸ਼ਿਕਾਇਤ ਕੀਤੀ ਕਿ ਸਰ ਸੀਵਰੇਜ ਤੇ ਇੱਥੇ ਪਿਆ ਹੀ ਨਹੀਂ।
ਹੂੰ
ਸੀਬੀਆਈ ਨੇ ਆ ਕੇ ਜਦੋਂ ਉਹ ਜਗ੍ਹਾ ਪੁੱਟੀ, ਤੁਸੀਂ ਹਿਸਾਬ ਲਾ ਲਓ ਥੱਲੇ ਸੀਵਰੇਜ 'ਚ ਹੈ ਹੀ ਕੁਛ ਨਹੀਂ। ਤੇ ਉਹ ਕਹਿੰਦੇ ਵੀ ਕਿੱਧਰ ਗਿਆ ਸੀਵਰੇਜ? ਉਹ ਕਹਿੰਦੇ ਜੀ ਸੀਵਰੇਜ ਖਾ ਗਏ ਆ, ਸੀਵਰੇਜ ਦਾ ਗੰਦ ਹੀ ਖਾ ਗਿਆ।
ਹੂੰ ਕਮਾਲ, ਡਰ ਕਿਸੇ ਦਾ ਕੋਈ ਨਹੀਂ।
ਤੁਸੀਂ ਹਿਸਾਬ ਲਾ ਲਓ ਸੀਵਰੇਜ ਹੀ ਹੈ ਨਹੀਂ ਥੱਲੇ ਤੇ ਕਾਗਜ਼ਾਂ 'ਚ ਸੀਵਰੇਜ ਚੱਲ ਰਿਹਾ। ਮਤਲਬ ਕਿ ਇਹੋ ਜਿਹੀਆਂ ਸਾਡੇ ਇੱਥੇ ਹਸਤੀਆਂ ਬੈਠੀਆਂ ਕਿ ਬਈ ਛੱਡਦੇ ਹੀ ਕੁਛ ਨਹੀਂ ਹੈ ਜੀ।
ਜੀ ਜੀ ਬਿਲਕੁਲ ਮਿੰਟੂ ਜੀ। ਮਲੂਕ ਸਿੰਘ ਜੀ ਕਹਿ ਰਹੇ ਨੇ ਕਿ ਬਰਕੰਦੀ ਦਾ ਜ਼ਿਕਰ ਹੋ ਰਿਹਾ ਤੇ ਰੋਜ਼ੀ ਦਾ ਵੈਸੇ ਤੁਸੀਂ ਕਰ ਦਿੱਤਾ ਰੋਜ਼ੀ ਜੀ ਹੋਰਾਂ ਦਾ ਜ਼ਿਕਰ, ਕਹਿੰਦੇ ਕਿ ਇਸ ਮਾਮਲੇ ਦੇ ਵਿੱਚ ਵੀ ਉਹਨਾਂ ਦਾ ਜ਼ਿਕਰ ਨਾ ਆ ਜਾਏ। ਵੈਸੇ ਜੱਟ ਔਨ ਫਾਇਰ ਜੀ ਨਾਲ ਕਹਿ ਰਹੇ ਨੇ ਕਿ ਮਨਰੇਗਾ ਦਾ ਬਹੁਤ ਸਾਰਾ ਪੈਸਾ ਕਹਿੰਦੇ ਸਰਪੰਚਾਂ ਨੇ ਵੀ ਖਾਧਾ ਪਈ, ਤੇ ਜੇ ਇਨਕੁਆਇਰੀ ਹੋਈ ਤੇ ਪੰਚਾਇਤਾਂ ਵਾਲੇ ਮਾਮਲੇ 'ਚ ਵੀ ਬਹੁਤ ਕੁਝ ਖੁੱਲ੍ਹ ਸਕਦਾ।
ਮੈਂ ਉਹੀ ਕਹਿ ਰਿਹਾ ਨਾ ਜੀ ਕਿ ਇਹ ਗੱਲ ਹੌਲੀ ਹੌਲੀ ਗਾਂਹ ਕਿਤੇ ਮੈਂ ਸਮਝਦਾ ਕਿ ਗਾਂਹ ਨਾ ਤੁਰ ਪਵੇ, ਕਿਉਂਕਿ ਮੇਨ ਇਸ ਇਲਾਕੇ ਦੇ ਵਿੱਚ ਦੇਖੋ ਕੰਮ ਕਰਵਾਉਣ ਵਾਲਾ ਤੇ ਰਾਜਾ ਵੜਿੰਗ ਸੀ, ਪਰ ਰਾਜਾ ਵੜਿੰਗ ਹੁਣ ਸਿੱਧੇ ਤੌਰ ਤੇ ਜਾ ਕੇ ਥੋੜੀ ਇੱਟਾਂ ਲਵਾਉਂਦਾ, ਹੁਣ ਉਹ ਜਿਹੜੇ ਅਧਿਕਾਰੀ ਸੀਗੇ, ਜਿਹੜੇ ਮਤਲਬ ਕਿ ਗੁੱਡ ਬੁੱਕ 'ਚ ਸੀਗੇ ਉਸ ਵੇਲੇ ਮੰਤਰੀ ਸਾਹਿਬ ਦੇ, ਤਤਕਾਲੀ ਮੰਤਰੀ ਸਾਹਿਬ ਦੇ, ਤਾਂ ਉਹ ਤਾਂ ਰਗੜੇ ਗਏ ਨਾ।
ਹੂੰ ਜੀ। ਹੂੰ ਜੀ ਜੀ ਜੀ।
ਤੇ ਉਸ ਤੋਂ ਬਾਅਦ ਵਾਰੀ ਆ ਜਾਊਗੀ ਪੰਚਾਇਤਾਂ ਦੀ, ਤਾਂ ਉਸ ਟਾਈਮ ਦੀਆਂ ਜਿਹੜੀਆਂ ਪੰਚਾਇਤਾਂ ਹੋਣਗੀਆਂ ਉਹ ਵੀ ਤੇ ਉਹਨਾਂ ਦੀਆਂ ਹੋਣਗੀਆਂ ਨਾ।
ਉਹਨਾਂ ਦੀ ਹੋਣਗੀਆਂ, ਬਿਲਕੁਲ।
ਤਾਂ ਬਾਈ ਜਿਨ੍ਹਾਂ ਖਾਧੀਆਂ ਗਾਜਰਾਂ ਢਿੱਡ ਉਹਨਾਂ ਦੇ ਪੀੜ। ਸੋ ਗੱਲ ਇਹ ਆ ਨਾ ਕਿ ਬਈ ਉਹ ਤਾਂ ਫਿਰ ਕੁੱਕੜ ਤੁਸੀਂ ਖਾਧੇ, ਬਾਂਗਾਂ ਹੁਣ ਪਿਓ ਨੇ ਥੋੜੀ ਦੇਣੀਆਂ, ਜਿਨ੍ਹਾਂ ਨੇ ਖਾਧੇ ਭਾਈ ਉਹ ਦੇ ਕਿ ਨਹੀਂ।
ਜੀ ਜੀ ਜੀ, ਬਿਲਕੁਲ ਬਿਲਕੁਲ।
ਹਾਂਜੀ
ਇਹ ਕਹਿ ਰਹੇ ਕਿ ਇੰਟਰਲੋਕ ਟਾਈਲ ਦੇ ਵਿੱਚ 5 ਤੋਂ 6 ਰੁਪਏ ਦਾ ਘਪਲਾ ਤੇ ਕਹਿੰਦੇ ਵੀ 1-1 ਰੁਪਈਆ ਸਾਰਿਆਂ 'ਚ ਵੰਡਿਆ ਗਿਆ। ਹੁਣ ਆਪਾਂ ਬੜਾ ਜ਼ਿਕਰ ਕਰਦੇ ਨਹੀਂ।
ਬਾਈ ਬਿਲਕੁਲ ਇਹ ਗੇਮ ਹੈ, ਇਹ ਫੈਕਟ ਨੇ, ਠੀਕ ਹੈ ਜੀ।
ਜੀ।
ਮਤਲਬ ਕਿ ਇਸ ਸਰਕਾਰ ਦੇ ਵਿੱਚ ਵੀ, ਇਹ ਤੋਂ ਪਿਛਲੀ ਸਰਕਾਰ ਦੇ ਵਿੱਚ ਵੀ ਇਹ ਸਭ ਕੁਝ ਚੱਲਦਾ ਹੈ। ਇਹ ਬੜੀਆਂ ਗੇਮਾਂ ਨੇ ਸਰ।
ਇਹ ਕੋਈ ਕਿਸੇ ਇੱਕ ਫੀਲਡ ਡਿਪਾਰਟਮੈਂਟ 'ਚ ਵੀ ਨਹੀਂ ਹੋ ਸਕਦਾ, ਲਗਭਗ ਸਾਰੀਆਂ ਚੀਜ਼ਾਂ ਨਿਕਲ ਜਾਂਦੀਆਂ ਨੇ।
ਜਿਵੇਂ ਅਕਾਲੀਆਂ ਵੇਲੇ ਕੀ ਸੀ, ਅਕਾਲੀਆਂ ਵੇਲੇ ਕੀ ਸੀ ਸਿਸਟਮ, ਮੈਂ ਤੁਹਾਡੇ ਪਿੰਡਾਂ ਦੀ ਗੱਲ ਦੱਸ ਦਿੰਦਾ, ਕਿਉਂਕਿ ਮੈਂ ਉੱਥੋਂ ਜੀ ਸ਼ੁਰੂ ਇਸ ਕਰਕੇ ਕਰਦਾ ਹੁੰਦਾ, ਯਾਨੀ 12 ਤੋਂ ਬਾਅਦ, ਕਿਉਂਕਿ ਉਸ ਵੇਲੇ ਤੋਂ ਬਾਅਦ ਫਿਰ ਅਸੀਂ ਇੱਧਰ ਆ ਗਏ ਸੀਗੇ।
ਜੀ।
ਉਸ ਵੇਲੇ ਆਮ ਅਕਾਲੀ ਵਰਕਰ ਨੂੰ ਵੀ ਇਹ ਕਿਹਾ ਜਾਂਦਾ ਸੀਗਾ ਕਿ ਠੇਕੇਦਾਰੀ ਦਾ ਲਾਇਸੈਂਸ ਬਣਾ ਲਾ, ਜਿਹੜਾ ਐਕਟਿਵ ਸੀ, ਠੀਕ ਹੈ।
ਹੂੰ ਹੂੰ
ਉਦੋਂ ਖਾਲੇ ਬਹੁਤ ਬਣੇ ਆਪਣੇ ਏਰੀਏ 'ਚ, ਯਾਦ ਹੈ ਤੁਹਾਨੂੰ?
ਜੀ, ਬਿਲਕੁਲ ਬਿਲਕੁਲ, ਲਗਾਤਾਰ ਹੀ ਚੱਲਦਾ ਰਿਹਾ ਕੰਮ।
ਖਾਲਿਆਂ ਦਾ ਨੈਟਵਰਕ ਜਿਹੜਾ ਪੱਕੇ ਖਾਲਿਆਂ ਦਾ ਉਸ ਟਾਈਮ ਬਣਿਆ। ਤਾਂ ਜ਼ਿਆਦਾਤਰ ਠੇਕੇਦਾਰੀ ਕੌਣ ਕਰਦੇ ਸੀ? ਆਪਣੇ ਪਿੰਡਾਂ ਦੇ ਲੋਕ।
ਜੀ।
ਠੇਕੇਦਾਰੀ ਸਿਸਟਮ ਇਦਾਂ ਚੱਲਦਾ ਸੀਗਾ। ਤਾਂ ਉਸ ਵੇਲੇ ਇਦਾਂ ਦਾ ਮਾਡਲ ਸੀਗਾ। ਅੱਜ ਤੁਸੀਂ ਦੇਖੋ ਕਿ ਹੁਣ ਇਹਨਾਂ ਨੇ ਅਕਾਲੀਆਂ ਤੋਂ ਦੋ ਰਤੀਆਂ ਗਾਂਹ ਜਾ ਕੇ ਫੈਕਟਰੀਆਂ ਖੋਲੀਆਂ, ਉਹਨਾਂ ਨੇ ਠੇਕੇਦਾਰੀ ਦਿੱਤੀ ਸੀ, ਇਹਨਾਂ ਨੇ ਫੈਕਟਰੀਆਂ ਹੀ ਖੁਲਵਾ ਦਿੱਤੀਆਂ ਨੇ ਜੀ।
ਜੀ, ਬਿਲਕੁਲ ਜੀ, ਬਿਲਕੁਲ। ਖੈਰ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਤੁਹਾਡੀ, ਪ੍ਰੋਗਰਾਮ ਨੂੰ ਤੁਸੀਂ ਸ਼ੇਅਰ ਕਰ ਰਹੇ ਹੋ। ਤੇ ਮੈਂ ਹੁਣ ਫੇਰ ਕਹਿ ਦਿੰਦਾ ਵੀ ਥੋੜ੍ਹਾ ਜਿਹਾ ਹੋਰ ਸ਼ੇਅਰ, ਥੋੜ੍ਹਾ ਜਿਹਾ ਦਾ ਮਤਲਬ ਇਹ ਹੁੰਦਾ ਕਿ
ਪਰਮਾਰ ਸਾਹਿਬ, ਅਸੀਂ ਇਹਦੇ ਤੇ ਬਹੁਤ ਜ਼ਿਆਦਾ ਗੱਲ ਵਿਸਥਾਰ ਨਾਲ ਕਰ ਚੁੱਕੇ ਹਾਂ। ਰਾਹੁਲ ਗਾਂਧੀ ਤੇ ਜੋ ਟਿੱਪਣੀ ਆਈ ਹੈ ਔਰ ਬੜਾ ਅਜੀਬ ਜਿਹਾ ਮਾਮਲਾ ਹੈ, ਇਹਦੇ ਤੇ ਜੇ ਤੁਸੀਂ ਗੱਲ ਸੁਣਨੀ ਹੋਵੇ ਤੇ ਦੁਬਾਰਾ ਜਦੋਂ ਰਿਕਾਰਡਡ ਚੱਲੇਗਾ ਤੁਸੀਂ ਸੁਣ ਲੈਣਾ ਜੀ।
ਬਿਲਕੁਲ, ਸ਼ੁਰੂਆਤ ਦੇ ਵਿੱਚ ਹੀ ਰਾਹੁਲ ਗਾਂਧੀ ਵਾਲੀ ਤੇ ਟਿੱਪਣੀਆਂ ਦੀ ਗੱਲ ਹੋਈ,
ਤੇ ਬੇਨਤੀ ਹੈ ਕਿ ਪਲੀਜ਼ ਤੁਸੀਂ ਜਦੋਂ ਸ਼ੁਰੂ ਹੁੰਦਾ ਪ੍ਰੋਗਰਾਮ ਨਾਲ ਹੀ ਜੁੜਿਆ ਕਰੋ, ਬੈਠਕ ਦੇ ਵਿੱਚ ਸ਼ੁਰੂ ਤੇ ਬੈਠਿਆ ਕਰੋ।
ਨਾਲ ਹੀ ਜੁੜਿਆ ਕਰੋ, ਬਿਲਕੁਲ। ਹਾਂ ਹਾਂ ਜੀ, ਫਿਰ ਬੰਦਾ ਬਰਾਬਰ ਰਹਿੰਦਾ, ਫਿਰ ਕੋਈ ਅੱਗੇ ਨਹੀਂ ਟੱਪਦਾ, ਕੋਈ ਪਿੱਛੇ ਨਹੀਂ ਰਹਿੰਦਾ।